ਹੱਥਾਂ ਵਿੱਚ ਇੱਕ ਵਿਸ਼ੇਸ਼ ਤਰ੍ਹਾਂ ਦੀ ਬਰਕਤ ਆ ਜਾਂਦੀ ਹੈ, ਇੱਕ ਸ਼ਕਤੀ ਆ ਜਾਂਦੀ ਹੈ। ਤੇ ਐਸੇ ਹੱਥ ਜਿਸ ਕੰਮ ਨੂੰ ਵੀ ਪੈਣਗੇ, ਉਹ ਕੰਮ ਸਿਰੇ ਚੜ੍ਹੇਗਾ, ਉਹ ਕੰਮ ਮੁਕੰਮਲ ਹੋਵੇਗਾ।
ਤੇ ਉਸ ਮਨੁੱਖ ਦੇ ਹੱਥ 'ਚ ਬਰਕਤਾਂ ਆਉਂਦੀਆਂ ਨੇ ਜਿਸ ਦੇ ਕੰਠ ਦੇ ਵਿੱਚ ਪ੍ਰਮਾਤਮਾ ਦਾ ਨਾਮ ਆਉਂਦਾ ਹੈ। ਗੁਰੂ ਅਰਜਨ ਦੇਵ ਜੀ ਦਾ ਐਸਾ ਵਾਕ ਹੈ ਕਿ ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ, ਮੇਰੇ ਕੰਠ ਦੇ ਵਿੱਚ ਪ੍ਰਮਾਤਮਾ ਦਾ ਨਾਮ ਹੈ। ਉਸ ਆਧਾਰ ਤੇ ਕੀ ਹੋਇਆ ਕਿ ਹੱਥ ਦੇ ਵਿੱਚ ਬਰਕਤਾਂ ਆ ਗਈਆਂ, ਭਾਵ ਬਣ ਗਿਆ ਪਦਮ। ਹੁਣ ਭੱਟਾਂ ਦਾ ਇੱਕ ਸਵਈਆ ਮੈਂ ਤੁਹਾਡੇ ਸਾਹਮਣੇ ਰੱਖਾਂ। ਇਹ ਭੱਟ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੀ ਝਾਂਕੀ ਸਾਡੇ ਸਾਹਮਣੇ ਰੱਖਦੇ ਨੇ। ਭੱਟ ਕਹਿੰਦੇ ਨੇ, ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋ ਹੈ। ਸਿਲਸਿਲਾਵਾਰ ਕਦੀ ਆਪਨੇ ਇਹ ਸਵਈਏ ਪੜ੍ਹੇ ਹੋਣ ਤੇ ਭੱਟ ਕਹਿੰਦੇ ਨੇ ਬਾਰਜ ਕਰ ਦਾਹਣੇ। ਆਪ ਨੂੰ ਪਤਾ ਹੋਵੇ ਬਾਰਜ ਦੇ ਅੱਖਰੀ ਅਰਥ ਨੇ ਪਦਮ। ਪਦਮ ਕਹਿੰਦੇ ਨੇ ਕਮਲ ਫੁੱਲ ਨੂੰ, ਤੇ ਕਮਲ ਨੂੰ ਬਾਰਜ ਵੀ ਕਹਿੰਦੇ ਨੇ, ਕਮਲ ਨੂੰ ਸਾਰੰਗ ਵੀ ਕਹਿੰਦੇ ਨੇ, ਕਮਲ ਨੂੰ ਸੌਰਭ ਵੀ ਕਹਿੰਦੇ ਨੇ। ਗਰਜ਼ ਕੇ ਇਸ ਇੱਕ ਫੁੱਲ ਦੇ ਕਈ ਨਾਮ ਨੇ, ਬੇਸ਼ੁਮਾਰ ਨਾਮ ਨੇ। ਉਹਨਾਂ ਨਾਮਾਂ ਵਿੱਚੋਂ ਇੱਕ ਇਹ ਵੀ ਨਾਮ ਹੈ ਬਾਰਜ। ਤੇ ਭੱਟ ਕਹਿੰਦੇ ਨੇ, ਹੇ ਗੁਰੂ ਅਮਰਦਾਸ ਸਾਹਿਬ ਜੀ, ਜਿਹੜਾ ਤੁਹਾਡਾ ਦਹਿਣਾ ਹੱਥ ਹੈ ਨਾ, ਦਹਿਣਾ, ਬਾਰਜ ਕਰ ਦਹਿਣੇ, ਤੁਹਾਡੇ ਦਹਿਣੇ ਹੱਥ ਵਿੱਚ ਪਦਮ ਹੈ, ਬਾਰਜ ਹੈ। ਹੁਣ ਇਤਿਹਾਸ ਇਹ ਕਹਿੰਦਾ ਹੈ ਕਿ ਪਦਮ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ 'ਚ ਸੀ, ਹੱਥਾਂ 'ਚ ਨਹੀਂ। ਪਰ ਭੱਟ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੁਆਰਾ ਕਿ ਪਦਮ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਦਹਿਣੇ ਹੱਥ 'ਚ ਹੈ, ਸੱਜੇ ਹੱਥ ਦੇ 'ਚ ਹੈ। ਇਹ ਦੂਜੀ ਪੰਕਤੀ ਜਦ ਭੱਟਾਂ ਦੇ ਸਵਈਆਂ ਵਿੱਚ ਪੜ੍ਹਨ ਨੂੰ ਮਿਲੀ, ਫਿਰ ਮੈਂ ਇਸ ਦੀ ਖੋਜ ਕੀਤੀ, ਨਹੀਂ ਇਹਦੇ ਪਿੱਛੇ ਕੋਈ ਗੱਲ ਹੋਣੀ ਚਾਹੀਦੀ, ਕਿਉਂਕਿ ਇਤਿਹਾਸ ਤੇ ਇਹ ਕਹਿੰਦਾ ਹੈ ਕਿ ਪਦਮ ਚਰਨਾਂ 'ਚ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਕਹਿੰਦੀ ਹੈ ਨਹੀਂ, ਸੱਜੇ ਹੱਥ 'ਚ ਹੈ ਗੁਰੂ ਅਮਰਦਾਸ ਸਾਹਿਬ ਦੇ। ਫਿਰ ਇਸੇ ਤਰੀਕੇ ਨਾਲ ਗੁਰੂ ਅਰਜਨ ਦੇਵ ਜੀ ਵੀ ਕਹਿੰਦੇ ਨੇ ਕਿ ਪਦਮ ਮੇਰੇ ਹੱਥਾਂ 'ਚ ਹੈ। ਤਾਂ ਫਿਰ ਸੋਚਣਾ ਇਹ ਪਿਆ ਕਿ ਨਾਮ ਰਸਕ ਜਿਹੜਾ ਪੁਰਸ਼ ਹੈ, ਜਿਹਦੇ ਹਿਰਦੇ 'ਚ ਪਵਿੱਤਰਤਾ ਹੋਵੇ, ਜਿਹਦੇ ਕੰਠ ਦੇ 'ਚ ਪ੍ਰਮਾਤਮਾ ਦਾ ਨਾਮ ਹੋਵੇ, ਉਹਦੇ ਹੱਥਾਂ ਵਿੱਚ ਕੋਈ ਵਿਸ਼ੇਸ਼ ਗੱਲ ਆ ਜਾਂਦੀ ਹੈ, ਉਹਦੇ ਹੱਥਾਂ ਵਿੱਚ ਕੋਈ ਬਰਕਤ ਆ ਜਾਂਦੀ ਹੈ। ਹੱਥ ਬੇਬਰਕਤੇ ਨਹੀਂ ਹੋਣਗੇ। ਪੁਰਾਣੇ ਜ਼ਮਾਨੇ 'ਚ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਪੁਰਾਣਾ ਹੀ ਕਵਾਂ, ਅੱਜ ਤੋਂ ਕੁਝ ਵਕਤ ਪਹਿਲੇ ਲੰਗਰ ਵੰਡਣ ਦੇ ਉੱਤੇ ਉਸ ਬੰਦੇ ਨੂੰ ਲਾਇਆ ਜਾਂਦਾ ਸੀ ਜਿਹਦੇ ਹੱਥ ਬਰਕਤ ਵਾਲੇ ਹੋਣ। ਇੰਜ ਨਹੀਂ ਇਹ ਲੰਗਰ ਨੂੰ ਹੱਥ ਪਾਵੇ ਤੇ ਲੰਗਰ ਹੀ ਟੋਟ ਆ ਜਾਏ।
ਇਸ ਢੰਗ ਦੀ ਖੋਜ ਟਕਸਾਲਾਂ ਵਿੱਚ ਆਉਂਦੀ ਸੀ। ਤੇ ਉਹ ਬੰਦਾ ਜਿਹੜਾ ਬੇਸਬਰਾ ਹੈ ਨਾ, ਉਹ ਬੇਬਰਕਤਾ ਹੋਵੇਗਾ, ਜਿਹੜਾ ਪਾ ਕੇ ਪਹਿਲੇ ਹੀ ਆਪਣੇ ਵਾਸਤੇ ਰੱਖ ਲੈ, ਪਤਾ ਨਹੀਂ ਬਾਅਦ ਵਿੱਚ ਬਚਣੀ ਵੀ ਹੈ ਕਿ ਨਹੀਂ। ਤੇ ਇਹਦਾ ਮਤਲਬ ਇਹਨੇ ਪਹਿਲੇ ਹੀ ਸਮਝ ਲਿਆ ਕਿ ਪਤਾ ਨਹੀਂ ਮੈਨੂੰ ਲੱਭਣਾ ਵੀ ਹੈ ਕਿ ਨਹੀਂ। ਐਸਾ ਬੰਦਾ ਬੇਬਰਕਤਾ, ਔਰ ਐਸੇ ਬੰਦੇ ਦਾ ਕੋਈ ਹੱਕ ਨਹੀਂ ਕਿ ਉਹ ਲੰਗਰ ਵੰਡੇ। ਤਕਸੀਮ ਕਰਨ ਵਾਸਤੇ, ਵੰਡਣ ਵਾਸਤੇ ਬੜੇ ਵਿਸ਼ੇਸ਼ ਹੱਥ ਚਾਹੀਦੇ ਨੇ। ਇਹ ਪੁਰਾਣੇ ਮਹਾਂਪੁਰਖ ਇਸ ਢੰਗ ਦੀ ਜੋ ਹੈ ਖੋਜ ਕਰਦੇ ਸਨ। ਤੋ ਭੱਟ ਕਹਿੰਦੇ ਨੇ, ਹੇ ਗੁਰੂ ਅਮਰਦਾਸ ਸਾਹਿਬ ਜੀ, ਬਾਰਜ ਕਰ ਦਾਹਣੇ, ਤੁਹਾਡੇ ਦਹਿਣੇ ਹੱਥ ਦੇ ਵਿੱਚ ਪਦਮ ਹੈ। ਪਰ ਹੁਣ ਕਿਉਂ ਪਦਮ ਹੈ, ਇਹ ਕਿਸ ਤਰ੍ਹਾਂ ਬਣਿਆ ਹੈ? ਅਗਲੀ ਪੰਕਤੀ ਬਿਲਕੁਲ ਖੋਲ ਦਿੰਦੀ ਹੈ ਇਸ ਗੱਲ ਨੂੰ। ਫਿਰ ਇਹ ਗੱਲ ਵੀ ਸਪਸ਼ਟ ਹੁੰਦੀ ਹੈ ਕਿ ਭਿਰਗੂ ਦੇ ਪਦਮ ਦੀ ਗੱਲ ਨਹੀਂ, ਇਹ ਪਦਮ ਕੋਈ ਹੋਰ ਹੈ। ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋ ਹੈ, ਰਿੱਧ ਬਸੇ ਬਾਵਾਮ ਜੋ ਤੀਨ ਲੋਕਾਂਤਰ ਮੋਹ ਹੈ, ਹਿਰਦੇ ਬਸੇ ਅਕਹੀਓ ਸੋਏ ਰਸ ਤਿਨ ਹੀ ਜਾਤੋਂ। ਹੇ ਗੁਰੂ ਅਮਰਦਾਸ ਸਾਹਿਬ ਜੀ, ਇੱਕ ਰਸ ਜਿਹੜਾ ਪ੍ਰਮਾਤਮਾ ਦਾ ਨਾਮ ਹੈ, ਉਹ ਤੁਹਾਡੇ ਹਿਰਦੇ 'ਚ ਟਿਕਿਆ ਹੈ। ਉਹਦੇ ਆਸਰੇ ਤੇ ਕੀ ਹੋ ਗਿਆ ਹੈ? ਹੱਥ 'ਚ ਪਦਮ ਬਣ ਗਏ, ਤੁਹਾਡੇ ਦਹਿਣੇ ਹੱਥ ਦੇ 'ਚ ਪਦਮ ਬਣ ਗਏ। ਤੇ ਜਿਤਨੀਆਂ ਸਿੱਧੀਆਂ ਨੇ ਇਹ ਤੁਹਾਡੇ ਮੁਖੜੇ ਨੂੰ ਤੱਕਦੀਆਂ ਪਈਆਂ ਨੇ ਵੀ ਤੁਸੀਂ ਹੁਕਮ ਕਰੋ ਤੇ ਉਹ ਕੰਮ ਕਰਨ। ਰਿੱਧ ਸਿੱਧ ਦਰਅਸਲ ਕਹਿੰਦੇ ਨੇ ਜਿਉਂ ਬੰਦਾ ਈਸ਼ਵਰ ਦੇ ਮਾਰਗ ਤੇ ਚੱਲਦਾ ਹੈ, ਤੇ ਜੇ ਈਸ਼ਵਰ ਦੇ ਮਾਰਗ ਦੇ ਪੰਜ ਪੜਾਅ ਮੰਨ ਲਈਏ ਤੇ ਦੂਜੇ ਪੜਾਅ ਤੇ ਕਹਿੰਦੇ ਨੇ ਰਿੱਧੀਆਂ ਸਿੱਧੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਦੂਜੇ ਪੜਾਅ ਤੇ। ਇਸ ਵਾਸਤੇ ਗੁਰਬਾਣੀ ਸਾਨੂੰ ਚੇਤਾਵਨੀ ਜੋ ਹੈ ਦਿੰਦੀ ਹੈ ਵੀ ਇੱਥੇ ਰੁਕ ਨਾ ਜਾਇਓ, ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਆਏ। ਫਿਰ ਇਹ ਵੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੱਸਦੇ ਨੇ, ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਇਸ ਵਕਤ ਇੱਕ ਸਾਧੂ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਬੜਾ ਮੁਤਾਸਰ ਕੀਤਾ ਹੋਇਆ ਹੈ, ਉਹ ਹੈ ਸਾਈਂ ਬਾਬਾ।